ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਹੀ ਬਾਈ ਗੱਬਣਾ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਂਦੇ ਆਪਾਂ ਬਾਈ ਨਾਲ ਗੱਲਬਾਤ। ਦੋ HF ਨੇ, ਇੱਕ ਜਰਸੀ ਆ, ਟੌਪ ਕਲਾਸ ਬਾਈ। ਆਜੋ ਬਾਈ ਰਾਹੁਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ ਰਾਹੁਲ?
ਵਧੀਆ ਵੀਰੇ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਵੀਰੇ ਰਾਹੁਲ ਬਾਵਾ, ਪਿੰਡ ਆਪਣਾ ਰਾਈਆ, ਜ਼ਿਲ੍ਹਾ ਬਠਿੰਡਾ ਤੇ ਮੋਬਾਈਲ ਨੰਬਰ 9056314210।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ, ਪਹਿਲੇ ਨੰਬਰ ਤੇ ਜਰਸੀ ਵੈੜ ਦੇਖਦੇ ਹਾਂ, ਕਿਹੜਾ ਸੂਆ ਸੂੰਦੀ ਆ?
ਸੂਆ ਵੀਰੇ ਦੂਜਾ ਸੂੰਦੀ ਆ, ਮੂੰਹੋਂ ਛੇ ਦੰਦ ਆ।
ਛੇ ਦੰਦ, ਦੂਜਾ ਸੂਆ।
ਹਾਂ ਹਾਂ ਬਾਈ, ਦਿਨ ਇਹ ਲੈ ਜੂ ਬਾਈ ਹਫਤਾ।
ਕਿੰਨੇ ਦਿਨ ਲਊ? ਹਫਤਾ ਲੈ ਜੂ।
ਹਾਂ, ਓਰੀਜਨਲ ਪੰਜਾਬ ਵਾਲੀ ਜਰਸੀ ਆ, ਨਹੀਂ ਮੱਚ ਵਾਲੀ ਆ, ਸਾਈਜ਼ ਵੈਜ ਵਾਲੀ ਆ।
ਓਰੀਜਨਲ ਪੰਜਾਬ ਵਾਲੀ ਜਰਸੀ, ਬਿਊਟੀ ਦੇਖ ਹਨਾ, ਕਿਆ ਬਾਤ ਆ।
ਹਾਂ ਵੀਰੇ,
ਬੋਦੀ ਬਾਦੀ ਪੂਰੀ ਚੰਗੀ ਆ, ਪਲੀ ਵੀ ਆ, ਜਾਨ ਵਾਲੀ ਆ।
ਐਨ ਪੱਕੇ ਕਲਰ ਚ ਆ ਬਾਈ, ਥਣ ਤੋਂ ਬਹੁਤ ਚੰਗਾ ਲੱਗਿਆ।
ਤੋਰਾ ਦੇਖੋ, ਸਹੀ ਗੱਲ ਆ ਬਾਈ। ਕੁਆਲਿਟੀ ਦੇਖੋ, ਇੱਕ ਨੰਬਰ ਆ ਹਨਾ। ਲੇਵਾ ਕਮਾਲ ਦਾ, ਕੱਚੀ ਆ, ਹਜੇ ਦਿਨ ਲੈਂਦੀ ਆ। ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਰੰਗ ਬੜਾ ਚੰਗਾ, ਮਾਰਕੀਟ 'ਚ ਫੁੱਲ ਮੰਗ ਆ ਇਸ ਕਲਰ ਦੀ ਬਾਈ।
ਹਾਂ
ਚਮਕ ਪੂਰੀ ਆ, ਪਲੀ ਵੀ ਆ, ਜਾਨ ਵਾਲੀ ਆ, ਦੱਸਦੀ ਆ ਵੀ ਖੁਰਾਕ ਖਾਧੀ ਵੀ ਆ ਕਿ ਨਹੀਂ ਬਾਈ?
ਹਾਂ ਵੀਰੇ,
ਕਿੰਨਾ ਕੁ ਰਿਕਾਰਡ ਸੀ ਦੁੱਧ ਦਾ?
ਪਲੂਣ ਨੇ ਬਾਈ 20 21 ਕਿਲੋ ਕੱਢਿਆ ਹੈਗਾ, 20 ਕਿਲੋ ਮੰਨ ਕੇ ਕੋਈ ਲੈ ਜੇ।
20 ਤੋਂ 21 ਲੀਟਰ।
ਲੈ ਸੀਲ ਠੰਡੀ ਬੜੀ ਐ, ਮੁੱਠੀ ਵਾਲਾ ਥਣ ਲੱਗਿਆ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ। ਨਾੜਾਂ ਫੁੱਲ, ਢਿੱਲਾਂ ਦਿਖਾਈ ਬਾਈ।
ਲੈ ਬਈ ਆ ਬਣਨਾ ਸਾਰਾ ਲੇਵਾ ਭਰਨਾ ਇਹਨੇ ਬਾਈ।
ਲੈ ਢਿੱਲਾਂ ਬਹੁਤ ਪਈਆਂ ਹਨਾ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੂਣਾ ਕਰਮ ਵਾਲੀ ਨੇ। ਇਧਰੋਂ ਲੇਵਾ ਚੈੱਕ ਕਰ ਲਓ। ਲੈ ਕਿਆ ਬਾਤ ਆ।
ਚੰਗੀ ਬਾਈ ਸਾਈਜ਼ ਵੈਜ ਵਾਲੀ ਐ, ਨਹੀਂ ਵੀ ਛੋਟੀ ਜੀ ਗਾਂ ਗੀ।
ਹਾਂ, ਛੋਟੀ ਨਹੀਂ, ਡਬਲ ਆ।
ਹਾਂ, ਵੀ ਛੋਟੀ ਮੰਨ ਕੇ ਨਾ ਲਵੇ ਇਹਨੂੰ ਜਰਸੀ ਵਾਲਾ, ਕਈ ਵਾਰ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੁੰਦੀ ਆ, ਛੋਟੀ ਮੰਨ ਕੇ ਨਾ ਲਵੇ, ਜਰਸੀ ਚ ਜਮਾ ਫੁੱਲ ਸਾਈਜ਼।
ਟੋਆ ਟੂਆ, ਬੋਦੀ ਬਾਦੀ ਪੂਰੀ ਚੰਗੀ ਆ, ਕਲਰ ਵਾਲੀ ਆ ਤੇ ਚਮਕ ਫੁੱਲ ਆ ਕਰਮ ਵਾਲੀ ਤੇ।
ਹਾਂ ਵੀਰੇ,
ਕਿਆ ਬਾਤ ਆ ਬਾਈ। ਅੱਗੇ 2 ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਦੂਜਾ ਸੂਆ ਹੀ ਸੂੰਦੀ ਆ, ਜਮਾ ਆਪਣੇ ਖਾਸ ਮਿੱਤਰ ਤੋਂ ਹੀ ਲਈ ਆ, ਮੁੰਡਾ ਡਾਕਟਰ ਹੈਗਾ।
ਓਕੇ।
ਹਾਂ, ਤੇ ਹੈਮਰ ਤੋਂ ਗੱਭਣਾ, ਇਹ ਫਿਕਸਡ ਲੱਗਿਆ ਹੋਇਆ ਗਾਂ ਬੱਚਾ ਦੇ ਬੱਚੀ ਦੇ ਵਾਲੇ ਦੇ ਕਰਮ ਤੇ ਫੁੱਲ ਸਾਈਜ਼ ਵੈਜ ਵਾਲੀ ਆ। ਪਲੂਣ ਨੇ 30 ਕਿਲੋ ਦੁੱਧ ਚਵਾਇਆ ਵੀਰੇ ਇਹਨੇ।
30 ਲੀਟਰ ਪਲਾਉਣ ਦਾ ਦਿੱਤਾ ਵਾ ਬਾਈ। ਕਿਆ ਵਾ, ਪਲੀ ਵੀ ਬਾਹਲੀ ਆ ਨਾ।
ਲੈ ਬਾਈ ਫੇਸ ਕੁਆਲਿਟੀ ਚੈੱਕ ਕਰਾ ਦੇ, ਫੁੱਲ ਸਾਈਜ਼ ਆ ਬਾਈ, ਜਮਾ ਗੁੰਦੀ ਪਈ ਆ ਬਾਈ ਯਾਰ ਚਾਰੇ ਪਾਸੇ,
ਬਿਊਟੀ ਦੇਖ, ਪਲੀ ਵੀ, ਕੱਦ ਦੇਖੋ ਬਾਈ। ਬਾਈ ਦੀ ਗੱਲ ਸਹੀ ਆ, ਫੁੱਲ ਸਾਈਜ਼ ਆ, ਛੋਟੀ ਨਾ ਮੰਨਿਓ, ਬਰੀਡ ਇੱਕ ਨੰਬਰ ਹਨਾ। ਤੇ ਤੋਰਾ ਦੇਖੋ ਬਾਈ, ਮੈਂ ਕਹਿੰਦਾ ਹੱਥਾਂ ਵਾਲੀ ਤੋਰਾ ਕਰਮ ਵਾਲੀ ਦੀ।
ਭਲਵਾਨਾਂ ਵਰਗੀ ਪਈ ਆ ਬਾਈ।
ਕਿਆ ਬਾਤ ਆ। ਲੈ ਤੇ ਥਣ ਲੇਵੇ ਕੰਨੀ ਦਾ ਕੋਈ ਘਾਟ ਨਹੀਂ ਬਾਈ, ਇੱਕ ਨੰਬਰ ਬਰੀਡ।
ਹਾਂ ਬਾਈ, ਇਹ ਵੀ ਹਲੇ ਦਿਨ ਕੱਢਦੀ ਆ ਬਾਈ, ਇਹਦੇ 27 ਤਰੀਕ ਨੂੰ ਦਿਨ ਪੂਰਾ ਦੱਸਿਆ ਬੰਦੇ ਨੇ ਆਪਾਂ ਨੂੰ।
27 ਤਰੀਕ ਨੂੰ, ਠੀਕ ਆ ਬਾਈ।
ਹਾਂ, ਉੱਪਰ ਪਹਿਲੇ ਜਿੰਨੇ ਮਰਜ਼ੀ ਲੈ ਜਾ, ਪਹਿਲਾਂ ਵੀ ਸੂ ਸਕਦਾ ਪਸ਼ੂ, ਕਈ ਵਾਰ ਉੱਪਰ ਕਰਕੇ ਕਈ ਵਾਰ ਵੱਧ ਵੀ ਲੈ ਜਾਂਦਾ।
ਸਹੀ ਆ ਬਾਈ। ਬਾਕੀ ਦੁੱਧ ਦਾ ਰਿਕਾਰਡ ਚੰਗਾ, ਪਲੀ ਵੀ ਆ, ਪ੍ਰਿੰਟ ਵਾਲੀ ਆ, ਜਾਤ ਵਾਲੀ ਆ।
ਹਾਂ ਬਾਈ,
ਲੇਵਾ ਦੇਖੋ।
30 ਕਿਲੋ ਬਲੂਨ ਨੇ ਕੱਢਿਆ ਬਾਈ, ਐਤਕੀ ਤਾਂ ਵੱਧਦਾ ਹੀ ਹੱਕ ਆ, 30 ਵੀ ਦੇ ਦੂ ਬਹੁਤ ਆ।
ਸਹੀ।
ਐ ਗਰਮੀ ਗੁਰਮੀ ਘੱਟ ਮੰਨੂਗੀ, ਜਿੰਦ ਜਾਨ ਵਾਲੀ ਵਹਿੜ ਆ ਗਈ।
ਸਹੀ ਗੱਲ ਆ ਬਾਈ, ਪਲੀ ਵੀ ਬਹੁਤ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਸੀਲ ਠੰਡੀ ਇਹ ਵੀ ਬਹੁਤ ਆ ਬਾਈ। ਯਾਰ ਵਿਹੜੇ 'ਚ ਖੁੱਲੀ ਛੱਡ ਕੇ ਚੋਲੀ ਬਾਈ ਯਾਰ, ਪਿੱਠ ਚੈੱਕ ਕਰਾ ਦੇ ਕਿੰਨੀ ਚੌੜੀ ਪਈ ਆ ਵਹਿੜ ਦੀ।
ਤੇ ਕੀ ਮੁੱਲ ਆ ਜਾਇਜ਼ ਆਪਣਾ?
ਮੁੱਲ ਇਹਦਾ ਫੋਨ ਤੇ ਕਰਾਂਗੇ ਬਾਈ, ਇਹ ਦੋਹੇ ਬੈੜਾਂ ਹੋਣੀਆਂ ਲੱਖੋਂ ਬਾਹਰ ਵਾਲੀਆਂ ਹੀ, ਕੋਈ ਅੰਦਰ ਵਾਲਾ ਵੀਰ ਫੋਨ ਨਾ ਲਾਵੇ।
ਜਾਇਜ਼ ਹੀ ਹੋ। ਓਕੇ, ਠੀਕ ਹੈ ਜੀ।
ਹਾਂ, ਵਧੀਆ ਕੀਮਤ ਆਪਾਂ ਵੀ ਲਾ ਕੇ ਆਏ ਆ।
ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂਗੇ, ਮੁੱਲ ਕਰਾਂਗੇ ਫੋਨ ਤੇ, ਬਰੀਡ ਦੇ ਹਿਸਾਬ ਨਾਲ ਮੁੱਲ ਜਾਇਜ਼।
ਚੈੱਕ ਕਰਾ ਦੇ ਬਾਈ ਹਾਈਟ ਇਹਦੀ ਲੈ।
ਸਹੀ ਗੱਲ ਆ, ਕੱਦ ਫੁੱਲ ਆ, ਪਲੀ ਵੀ ਫੁੱਲ।
ਹਾਂ, ਮਈਆਂ ਵਰਗੀ ਪਈ ਆ ਬਾਈ, ਮੈਂ ਲੈ ਕਹਿੰਦਾ ਮੈਂ ਵਰਗੀ ਗਾਂ ਉਹੋ ਜਿਹੀ ਪਈ ਆ।
ਹਾਂ, ਸਹੀ ਗੱਲ ਆ। ਬਾਹਲੀ ਪਲੀ ਵੀ ਆ, ਹਜੇ ਕੱਚੀ ਆ, ਲੇਵਾ ਪੂਰਾ ਪੰਡ ਵਾਲਾ ਲੈ ਕੇ ਫੇਰ ਸੂਣਾ ਕਰਮ ਵਾਲੀ ਨੇ।
ਹਾਂ ਬਾਈ।
ਕਿਆ ਬਾਤ ਆ ਬਾਈ। ਅੱਗੇ ਬਾਈ ਲਾਸਟ 3 ਨੰਬਰ ਕਿਹੜਾ?
ਇਹ ਬਾਈ ਦੂਜਾ ਸੂਆ, ਮੂੰਹੋਂ ਛੇ ਦੰਦ ਰਹੇ ਨਾਲ। ਹਾਂ, ਫਾਰਮ ਚੋਂ ਲਈ ਆ ਬੈੜ, ਪੀਡੀਐਫ ਦੇ ਕੇਨ ਦੀ ਖੁਦਾ ਬਾਈ, ਬਾੜ ਬੈੜ ਤੋਂ ਅੱਗੇ ਗੱਭਣਾ ਸੀ, ਮੈਨੂੰ ਲੱਗਾ ਬਾੜ ਬੈੜ ਦਾ।
ਦੂਜਾ ਸੂਆ, 6 ਦੰਦ। ਓਕੇ, ਬਰੀਡ ਫੁੱਲ ਆ ਨਾ, ਜਾਤ ਫੁੱਲ ਆ, ਬਰੀਡ ਫੁੱਲ ਆ, ਕੁਆਲਿਟੀ ਦੇਖੋ ਇੱਕ ਨੰਬਰ।
ਬਰੀਡ ਜਮਾ ਫੁੱਲ ਬਾਈ, ਜਮਾ ਐਂਡਲਾ ਪੀਸ ਆ ਬਰੀਡ ਚ। ਇਹ 36 ਕਿਲੋ ਬਲੂਨ ਦਾ ਦੁੱਧ ਦੱਸਿਆ ਬਾਈ ਬੰਦੇ ਨੇ ਆਪਾਂ ਨੂੰ।
ਠੀਕ ਆ।
ਹਾਂ, ਥੋੜੀ ਜਿਹੀ ਖੁੱਲੀ ਫਿਰਦੀ ਆ, ਉਹਨੂੰ ਕਰਦੀ ਆ।
ਠੀਕ ਆ। ਬਰੀਡ ਇੱਕ ਨੰਬਰ ਵਾਲਾ।
ਲੈ ਬਾਈ, ਸਾਈਜ਼ ਚੈੱਕ ਕਰਾ ਦੇ, ਜਮਾ ਫੁੱਲ
36 ਲੀਟਰ ਦਾ ਬਾਈ ਕਹਿੰਦਾ ਰਿਕਾਰਡ ਦੱਸਿਆ ਬਾਈ ਨੇ। ਪ੍ਰਿੰਟ ਦੇਖੋ ਬਾਈ।
ਬਲੂਨ ਦਾ ਬਾਈ। ਐਤਕੀ ਆ ਕੋਈ 40 ਚੋਲੇ, ਕੋਈ 30 ਚੋਲੇ, ਉਹ ਅਗਲੀ ਦੀ ਹਿੰਮਤ ਆ। ਦੁੱਧ ਤਾਂ ਖੁਰਾਕ ਦਾ ਹੀ ਹੁੰਦਾ।
ਸਹੀ ਗੱਲ ਆ ਬਾਈ, ਦੁੱਧ ਖੁਰਾਕ ਦਾ ਹੈਗਾ।
ਹਾਂ, ਬਰੀਡ ਪਾਸਿਓਂ ਬਾਈ ਕੋਈ ਕਮੀ ਨਹੀਂ।
ਦੇਖੋ ਬਰੀਡ ਚੈੱਕ ਕਰੋ ਪਹਿਲਾਂ, ਬਰੀਡ ਕੰਨਿਓ ਕੋਈ ਘਾਟ ਨਹੀਂ ਤੇ ਫੇਸ ਦੀ ਬਿਊਟੀ, ਪ੍ਰਿੰਟ, ਲੇਵਾ, ਥਣ ਇੱਕ ਨੰਬਰ ਲੱਗਿਆ। ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ। ਬਰੀਡ ਬਹੁਤ ਆ ਯਾਰ ਬਾਈ ਰਾਹੁਲ, ਹਨਾ?
ਹਾਂ ਬਾਈ, ਬਰੀਡ ਤੋਂ ਜਮਾਂ ਫੁੱਲ ਆ।
ਫੁੱਲ ਬਰੀਡ ਆ, ਫੇਸ ਦੀ ਬਿਊਟੀ, ਉੱਤੋਂ ਪੱਧਰ ਲੈ ਥਣ ਲੇਵਾ।
ਜਮਾਂ ਫਿਕਸ ਆਰਡਰ ਦੀ ਆ ਬਾਈ ਯਾਰ, ਕੋਈ ਟੁੱਟਵਾਂ ਜਾਂ ਲੇਵਾ ਨਹੀਂ, ਐ ਵਧੀਆ ਢਾਂਚੇ ਦੀ ਆ।
ਵਧੀਆ ਢਾਂਚੇ ਦੀ ਆ, ਪਛਾਣ ਤੋਂ ਦੇਖ।
ਹਾਂ, ਕੋਈ ਐ ਨੀ ਵੀ ਲੇਦੀ ਜੀ ਆ ਕਿਸੇ ਪਾਸਿਓਂ।
ਕਿਆ ਬਾਤ ਆ ਬਈ, ਲੇਵਾ ਬਹੁਤ ਆ ਹਨਾ ਕਰਮ ਵਾਲੀ ਦਾ। ਥਣ ਦੇਖੋ ਕੱਲਾ ਕੱਲਾ।
ਜਮਾਂ ਬਰੀਕ ਬੈੜ ਆ ਬਾਈ ਯਾਰ, ਚਮੜੀ ਚਮੜੀ ਐ ਬਰੀਕ ਪਈ ਆ ਤਾਂ ਤੇ।
ਸਹੀ ਸਹੀ ਆ ਬਾਈ, ਕਿਆ ਬਾਤ। ਠੰਡੀ ਵੀ ਫੁੱਲ ਆ ਨਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਲੈ ਬਾਈ। ਹਾਂ, ਹਲ ਤਾਂ ਭਰਨਾ ਬਾਈ ਜਗਾੜਨ ਸਾਰਾ।
ਮੁੱਲ ਫੋਨ ਤੇ ਹੋ ਜਾਣਾ, ਮੁੱਲ ਫੋਨ ਤੇ ਹੋ।
ਮੁੱਲ ਦਾ ਫੋਨ ਤੇ ਹੋਊ।
ਮੁੱਲ ਆ ਜਿਹੜਾ ਵੈਟ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋ।
ਇਹਦਾ ਬਾਈ ਹੈਟ ਚੈੱਕ ਕਰਾ ਦੇ ਲੈ, ਸਾਈਜ਼ ਚੈੱਕ ਕਰਾ।
ਲੈ ਕੱਦ ਚੈੱਕ ਕਰ ਲਓ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਓਕੇ ਆ ਬਾਈ। ਇਹ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਟੌਪ ਦੇ ਆ ਬਾਈ, ਤੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।